ਤੂੰ ਬਾਹਰ ਨਿਕਲ ਇੱਥੋਂ, ਬਾਹਰ ਨਿਕਲ। ਤਾਂ ਮੈਂ ਤਾਂ ਤੁਹਾਨੂੰ ਬੰਦੇ ਦੇ ਪੁੱਤ ਬਣਾਉਣਾ ਬਣਾਇਆ ਆਪਣੇ ਨਾਲ। ਤੁਸੀਂ ਜਿਹੜਾ ਡਰਾਮਾ ਬਣਾਇਆ ਤੇ ਤੂੰ ਬਾਹਰ ਆ ਇੱਕ ਵਾਰ, ਬਾਹਰ ਆ ਇੱਕ ਵਾਰ। ਤੈਨੂੰ ਬਣਾ ਤੂੰ ਸਾਡੀ ਮੂਵੀ, ਤੂੰ ਮੂਵੀ ਬਣਾ ਤੇਰੀ ਤੇਰੇ ਫੋਨ ਤੋਂ, ਤੇਰੇ ਫੋਨ ਤੂੰ ਮੂਵੀ ਬਣਾ ਤੂੰ।
ਕੋਈ ਨਾ, ਕਰ ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ ਆਹੋ ਜੇ ਬਾਂਹ ਦੀ
ਮੂਵੀ ਬਣਾ ਤੂੰ ਸਾਡਾ ਜਿੰਦਾ ਖੋਲ ਤੂੰ।
ਆਹੋ।
ਤੈਨੂੰ ਅਸੀਂ ਤੈਨੂੰ ਘਰ ਦੇ ਮਾਲਕ ਬਣਾਉਂਦੇ ਪਏ।
ਨਾਮ ਭਾਜੀ ਕੁਲਜੀਤ ਕੌਰ ਆ ਤੇ ਮੈਂ ਡਿਵੀਡਰ ਰਿਹਾਣੇ ਤੋਂ ਵਿਆਹੀ ਹੋਈ ਆ ਤੇ ਮੈਂ ਅੱਜ ਆਪਣੇ ਮੰਮੀ ਨੂੰ ਮਿਲਣ ਆਈ ਸੀ। ਤੇ ਇਹ ਸਾਡਾ ਸਾਂਝਾ ਘਰ ਆ ਮੇਰੇ ਬਾਬਾ ਜੀ ਦਾ। ਉਹਨਾਂ ਦੇ ਚਾਰ ਬੇਟੇ ਆ, ਦੋ ਬੇਟੀਆਂ ਆ। ਉਹਨਾਂ ਦੇ ਬੇਟਿਆਂ ਦੇ ਵਿੱਚੋਂ ਇੱਕ ਬਲਵੀਰ ਸਿੰਘ ਜੋ ਹੈ ਨਹੀਂ ਗੇ, ਉਹਨਾਂ ਦੀ ਡੈਥ ਹੋ ਗਈ ਆ, ਮੈਂ ਉਹਨਾਂ ਦੀ ਬੇਟੀ ਆ। ਤੇ ਅਸੀਂ ਇਸ ਘਰ ਦੇ ਉੱਤੇ ਸਟੇਅ ਲੈ ਲਈ ਆ। ਅੱਜ ਜਦੋਂ ਅਸੀਂ ਆਪਣੀ ਮੰਮੀ ਨੂੰ ਮਿਲਣ ਆਏ ਆ ਤੇ ਜਿਹੜੇ ਮੇਰਾ ਚਾਚਾ ਬਲਵਿੰਦਰ ਸਿੰਘ ਆ, ਉਹਨਾਂ ਨੇ ਆਪਣਾ ਸਾਲਾ ਤੇ ਉਹਨਾਂ ਦੇ ਦੋ ਮੁੰਡੇ ਤੇ ਨਾਲ ਦੋ ਤਿੰਨ ਜਣੇ ਹੋਰ ਸੀ, ਉਹਨਾਂ ਨੂੰ ਘੰਟੇ ਕੁ ਬਾਅਦ ਸਾਡੇ ਮਗਰ ਭੇਜ ਕੇ ਸਾਡੇ ਤੇ ਅਟੈਕ ਕਰਵਾ ਦਿੱਤਾ। ਉਹਨਾਂ ਨੇ ਸਾਡੇ ਪਹਿਲਾਂ ਵੀ ਹਮਲਾ ਕੀਤਾ ਆ ਸੀ, ਉਦੋਂ ਅਸੀਂ ਕੇਸ ਕੀਤਾ ਆ, ਪਰਚਾ ਕਟਾਏ ਆ, ਉਦੋਂ ਅਸੀਂ ਲਿਖਾਏ ਸੀ ਅਣਪਛਾਤੇ, ਕਿਉਂਕਿ ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਸਾਨੂੰ ਪਤਾ ਨਹੀਂ ਸੀ। ਪਰ ਅੱਜ ਉਹ ਸ਼ਰੇਆਮ ਸਾਨੂੰ ਧਮਕੀਆਂ ਵੀ ਦੇ ਕੇ ਗਏ ਕਿ ਪਹਿਲਾਂ ਵੀ ਅਸੀਂ ਤੁਹਾਨੂੰ ਵੱਢਿਆ ਸੀ ਤੇ ਹੁਣ ਤਾਂ ਸਾਨੂੰ ਪ- ਪੱਕਾ ਹੀ ਆ ਪਤਾ ਵੀ ਹੁਣ ਉਹੀ ਸੀਗੇ ਬੰਦੇ ਇਹ। ਉਦੋਂ ਵੀ ਸਾਡੇ ਇਹਨਾਂ ਨੇ ਹਮਲਾ ਕੀਤਾ ਤੇ ਦੁਬਾਰਾ ਫੇਰ ਸਾਡੇ ਤੇ ਅਟੈਕ ਕੀਤਾ। ਤੇਜ਼ ਧਾਰ ਹਥਿਆਰ ਵੀ ਸੀਗੇ ਉਹਨਾਂ ਦੇ ਕੋਲ। ਇੱਥੇ ਮੇਰੇ ਬਾਂਹ ਦੇ ਉੱਤੇ ਕੀ ਮਾਰ ਗਏ ਆ, ਉਹਨਾਂ ਨੇ ਪਤਾ ਨਹੀਂ ਕੀ ਕੱਢਿਆ ਕੀ ਨਹੀਂ, ਕੀ ਮਾਰ ਕੇ ਚੱਲ ਗਏ।
ਤੁਸੀਂ ਕਿੱਦਾਂ ਆਪਣੀ ਜਾਨ ਬਚਾਈ ਫਿਰ?
ਆਪਾਂ ਕੁੰਡਾ ਜਿੰਦਾ ਲੱਗਾ ਹੋਇਆ ਸੀ, ਇੱਧਰਲੇ ਪਾਸਿਓਂ ਲਾਇਆ ਸੀ, ਇੱਥੋਂ ਮੈਂ ਉੱਧਰਲੇ ਪਾਸਿਓਂ ਆਉਣ ਲੱਗੇ ਸੀ, ਉਹਨਾਂ ਨੇ ਬਾਹਰੋਂ ਵੀ ਕੁੰਡਾ ਲਾਤਾ। ਜਦੋਂ ਅਸੀਂ ਬਾਹਰ ਨਿਕਲਣ ਲੱਗੇ ਤਾਂ ਉਹਨਾਂ ਨੇ ਵੱਡਾ ਗੇਟ ਦਾ ਜਿੰਦਾ ਲਾਤਾ, ਸਾਨੂੰ ਬਾਹਰ ਵੀ ਨਹੀਂ ਨਿਕਲਣ ਲੱਗਾ ਮੌਕਾ ਦਿੱਤਾ ਜਾਣ ਦਾ।
ਤੇ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜਾ ਮੇਰਾ ਚਾਚਾ ਬਾਹਰ ਬਲਵਿੰਦਰ ਸਿੰਘ ਆ, ਉਹਦੀ ਵਾਈਫ ਆ, ਇਹਨਾਂ ਦੋਨਾਂ ਨੇ ਸਾਡੇ ਤੇ ਇਹ ਕੰਮ ਕਰਵਾਇਆ।
ਪਰਮਜੀਤ ਕੌਰ।
ਤੇ ਕੀ ਗੱਲ ਹੋਈ ਜੀ ਅੱਜ?
ਅਸੀਂ ਅੱਜ ਸਟੇ ਸਾਨੂੰ ਮਿਲੀ ਸੀਗੀ, ਅਸੀਂ ਆਪਣੇ ਘਰ ਆਏ ਸੀ ਮਾਤਾ ਜੀ ਦੇ ਕੋਲ ਅਤੇ ਅਸੀਂ ਅਜੇ ਅੰਦਰ ਆ ਕੇ ਵੜੇ ਹਾਂ, ਸਾਡੇ ਕੁਛ ਘੰਟੇ ਅੱਧੇ ਘੰਟੇ ਪਿੱਛੋਂ ਇਹਨਾਂ ਦੇ ਆ ਕੇ ਅਟੈਕ ਕਰ ਦਿੱਤਾ ਉਹਨੇ ਬੰਦਿਆਂ ਨੇ।
ਤੇ ਕੀ ਰੌਲਾ ਦਾ ਮਕਾਨ ਦਾ ਰੌਲਾ?
ਹਾਂਜੀ, ਮਕਾਨ ਦਾ ਰੌਲਾ ਆ। ਹਜੇ ਅਸੀਂ ਇਹੀ ਚਾਹੁੰਦੇ ਸੀ ਵੀ ਸਾਰੀ ਫੈਮਿਲੀ ਇਕੱਠੀ ਹੋਵੇ, ਫਿਰ ਹਿੱਸੇ ਪੈਣ, ਫਿਰ ਜਿੱਦਾਂ ਜਿੱਦਾਂ ਕੋਈ ਮਿਲੂਗਾ ਉੱਦਾਂ ਬੈਠਾਂਗੇ ਅਸੀਂ। ਅਤੇ ਅਤੇ ਹੁਣ ਅਸੀਂ ਸਟੇਅ ਲੈ ਲਈ ਸੀ ਵੀ ਜਿੰਨਾ ਚਿਰ ਉਹ ਇਕੱਠੇ ਹੋਊਗੇ, ਫਿਰ ਅਸੀਂ ਜਿੱਦਾਂ ਵੀ ਹੋਊਗਾ ਅਸੀਂ ਉਸ ਉਸ ਥਾਂ 'ਤੇ ਬਹਿ ਜਾਵਾਂਗੇ, ਜਦੋਂ ਵੀ ਸਾਡਾ ਫੈ ਉਹਨਾਂ ਦਾ ਫੈਸਲਾ ਸਾਰਾ ਹੋਊਗਾ। ਅਤੇ ਹਜੇ ਸਾਡੇ ਬਾਬੇ ਦੀ ਜ- ਸਾਰੀ ਪ੍ਰੋਪਰਟੀ ਆ।
ਮੇਰਾ ਨਾਮ ਜਸਵੰਤ ਕੌਰ ਵਾ।
ਕੀ ਗੱਲ ਹੋਈ ਹੈ ਜੀ?
ਮੇਰੀਆਂ ਕੁੜੀਆਂ ਆਈਆਂ ਸੀ ਮੈਨੂੰ ਮਿਲਣ, ਉਹਨਾਂ ਦੇ ਆਇਆਂ ਤੇ ਹਮਲਾ ਕਰਨ ਆ ਗਏ ਉਹਦੇ ਭਤੀਜੇ, ਮੇਰੀ ਦਰਾਣੀ ਦੇ ਤਾਂ ਜੇਠ ਦੇ ਭਤੀਜੇ ਤਾਂ ਭਰਾ, ਉਹਨੇ ਹਮਲਾ ਕੀਤਾ।
ਕੀ ਤੁਹਾਡੇ ਧਿਆਨ ਚ ਆਇਆ ਜੀ ਇਹ?
ਹਾਂਜੀ, ਸ- ਸਾਡੇ ਮੁੱਖ ਅਫਸਰ ਥਾਣਾ ਗੜ੍ਹਸ਼ੰਕਰ ਨੂੰ ਇੱਕ ਕਾਲ ਆਈ ਸੀਗੀ ਕੁਲਜੀਤ ਕੌਰ ਵੱਲੋਂ ਵੀ ਸਾਡੇ ਘਰ ਵਿੱਚ ਆ ਕੇ ਕੁਛ ਵਿਅਕਤੀ ਸਾਨੂੰ ਅ, ਧਮਕਾ ਰਹੇ ਤੇ ਕੁੱਟ ਰਹੇ। ਅਸੀਂ ਮੌਕੇ 'ਤੇ ਸਰਕਾਰੀ ਗੱਡੀ ਲੈ ਗਏ ਤੇ ਸਾਥੀ ਕਰਮਚਾਰੀਆਂ ਮੌਕਾ ਉੱਤੇ ਪਹੁੰਚੇ ਆ, ਜਿੱਥੇ ਉਹ ਬੰ- ਵਿਅਕਤੀ ਤਾਂ ਨਹੀਂ ਸਾਨੂੰ ਘਰ ਵਿੱਚ ਮਿਲੇ, ਲੇਕਿਨ ਉਹ ਜਿਹੜੀ ਦੋ ਲੇਡੀਜ਼, ਤਿੰਨ ਲੇਡੀਜ਼ ਸਾਨੂੰ ਜ਼ਰੂਰ ਮਿਲੀਆਂ, ਤਾਂ ਇੱਕ ਲੇਡੀ ਦੇ ਬਾਂਹ ਨੂੰ ਸੱਟ ਲੱਗੀ ਸੀ, ਜਿਹੜੀ ਦੱਸ ਰਹੀ ਸੀ ਵੀ ਅਸੀਂ ਸਟੇ ਲਈ ਹੋਈ ਹੈ, ਉਹਦੇ ਬਾਵਜੂਦ ਵੀ ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਆ। ਅਸੀਂ ਉਹ ਲੇਡੀ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਸਿਵਲ ਹਸਪਤਾਲ ਐਮ ਆਰ ਕਟਾ ਲਓ ਆਪਣੀ, ਬਾਕੀ ਜੋ ਵੀ ਇਹਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਡਿਊਟੀ ਅਫਸਰ ਅੱਜ।